ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਖਰਾਬ ਫਸਲ ਦਾ ਮੁਆਵਜ਼ਾ ਦੇਣ ਦਾ ਕੀਤਾ ਐਲਾਨ। ਪੰਜਾਬ 'ਚ ਵੈਸਟਰਨ ਡਿਸਟਰਬੈਂਸ ਹੋਇਆ ਮੁੜ ਸਰਗਰਮ, ਅਗਲੇ 2 ਦਿਨਾਂ ਲਈ ਮੀਂਹ ਦਾ ਅਲਰਟ ਹੋਇਆ ਜਾਰੀ। ਨਵਜੋਤ ਸਿੱਧੂ ਨੇ ਵਧਾਈ ਕਾਂਗਰਸ ਦੀ ਟੈਨਸ਼ਨ, ਲੋਕ ਸਭਾ ਚੋਣਾਂ 'ਚ ਪਾਰਟੀ ਲਈ ਪ੍ਰਚਾਰ ਨਹੀਂ ਕਰੇਗਾ ਉਹਨਾਂ ਦਾ ਧੜਾ, ਹਾਈ ਕਮਾਂਡ ਅੱਗੇ ਰੱਖੀ ਸ਼ਰਤ। ਲੋਕ ਸਭਾ ਚੋਣਾਂ ਬਾਰੇ ਹਰਸਿਮਰਤ ਬਾਦਲ ਦਾ ਵੱਡਾ ਬਿਆਨ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਦੀ ਖਰਾਬ ਹੋਈ ਕਣਕ ਦੀ ਫਸਲ ਲਈ ਮੁਆਵਜ਼ੇ ਦਾ ਐਲਾਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅਹਿਮ ਮੀਟਿੰਗ ਸੱਦੀ ਹੈ। ਉਹਨੇ ਕਿਹਾ ਕਿ ਮੀਂਹ ਅਤੇ ਗੜੇਮਾਰੀ ਨਾਲ ਹੋਏ ਨੁਕਸਾਨ ਦੀ ਸਮੀਖਿਆ ਕੀਤੀ ਜਾਵੇਗੀ। ਉਹਨਾਂ ਕਿਸਾਨਾਂ ਨੂੰ ਭਰੋਸਾ ਦਿੱਤਾ ਹੈ ਕਿ ਇੱਕ ਇੱਕ ਦਾਣੇ ਦੇ ਨੁਕਸਾਨ ਦੀ ਭਰਪਾਈ ਕਰਾਂਗੇ। ਉਹਨਾਂ ਕਿਹਾ ਕਿ ਮੈਂ ਹਮੇਸ਼ਾ ਲੋਕਾਂ ਦੇ ਨਾਲ ਖੜ੍ਹਾ ਹਾਂ। ਪੰਜਾਬ ਵਿੱਚ ਪੈ ਰਿਹਾ ਮੀਂਹ ਤੇ ਗੜੇਮਾਰੀ ਨਾਲ ਖਰਾਬ ਹੋਈ ਫਸਲ ਦਾ ਮੁਆਵਜ਼ਾ ਦਿੱਤਾ ਜਾਵੇਗਾ। ਸੀਐਮ ਭਗਵੰਤ ਮਾਨ ਖੁਦ ਨੁਕਸਾਨ ਦੀ ਰਕਮ ਜਾਰੀ ਕਰਨਗੇ। ਦੱਸ ਦਈਏ ਕਿ ਪੰਜਾਬ ਵਿੱਚ ਕਈ ਥਾਂ ਤੇ ਤੇਜ਼ ਹਵਾਵਾਂ ਚੱਲਣੀਆਂ ਅਤੇ ਮੀਂਹ ਤੇ ਗੜੇਮਾਰੀ ਕਾਰਨ ਕਿਸਾਨਾਂ ਦੀ ਫਸਲ ਉੱਤੇ ਵੱਡਾ ਨੁਕਸਾਨ ਹੋਇਆ ਹੈ।
ਅੱਜ ਜੋ ਆ ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। ਪੰਜਾਬ ਸੰਗਰੂਰ 'ਚ ਵੀ ਮੀਂਹ ਪਿਆ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਹ ਤੋਂ ਲਹਿ ਜਾਂਦੀਆਂ ਨੇ। ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ, ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਬਲਹਾਰੀ ਹੈ। ਪਰ ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਤੂਫਾਨ ਆਵੇ, ਭਗਵੰਤ ਮਾਨ ਤੁਹਾਡੇ ਨਾਲ ਖੜਾ ਰਹੂਗਾ। ਕੋਈ ਹੋਰ ਹੁੰਦਾ, ਕੋਈ ਹੋਰ ਪਾਰਟੀ ਵਾਲਾ ਹੁੰਦਾ, ਉਹਨੂੰ ਸਿਕਿਉਰਿਟੀ ਵਾਲੇ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ। ਕੀ ਗੱਲ ਬਈ, ਮੈਂ ਤੁਹਾਨੂੰ ਇਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ? ਮੈਂ ਇੱਥੇ ਖੜੂੰਗਾ, ਮੈਂ ਤੁਹਾਡੇ ਨਾਲ ਖੜੂੰਗਾ। ਜੇ ਤੁਸੀਂ ਮੇਰੇ ਕਰਕੇ ਖੜੇ ਹੋ ਤਾਂ ਮੈਂ ਵੀ ਨਾਲ ਖੜੂੰ। ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਹਨੇਰੀਆਂ, ਨਿਕਲਿਆ ਹੈ ਨਾ ਸੂਰਜ ਫੇਰ। ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲ ਆਉਂਦਾ ਹੈ। ਆ ਜਿਹੜੀਆਂ ਵਕਤੀ ਹਨੇਰੀਆਂ ਉਹ ਲੰਘ ਜਾਣਗੀਆਂ ਇਹ।
ਪੰਜਾਬ ਵਿੱਚ ਮੁੜ ਤੋਂ ਪੱਛਮੀ ਗੜਬੜੀ ਸਰਗਰਮ ਹੋ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲ ਸਕਦੀ ਹੈ। ਅਗਲੇ 2 ਦਿਨਾਂ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਆਈਐਮਡੀ ਵੱਲੋਂ ਮੀਂਹ ਅਤੇ ਤੇਜ਼ ਹਵਾਵਾਂ ਦਾ ਅਲਰਟ ਜਾਰੀ ਕੀਤਾ ਗਿਆ ਹੈ। ਸਾਰੇ ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪਟਿਆਲਾ ਵਿੱਚ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਲੁਧਿਆਣਾ ਵਿੱਚ ਬੱਦਲਵਾਈ ਰਹੇਗੀ ਅਤੇ 20 ਅਪ੍ਰੈਲ ਨੂੰ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਅੰਮ੍ਰਿਤਸਰ, ਕਪੂਰਥਲਾ, ਲੁਧਿਆਣਾ, ਐਸਬੀਐਸ ਨਗਰ, ਰੂਪਨਗਰ, ਪਟਿਆਲਾ ਤੇ ਸੰਗਰੂਰ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਸਾਬਕਾ ਸੂਬਾ ਪ੍ਰਧਾਨ ਨਵਜੋਤ ਸਿੱਧੂ ਸਮੇਤ ਪੰਜਾਬ ਕਾਂਗਰਸ ਦੇ ਧੜੇ ਦੇ ਆਗੂਆਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਹੈ ਕਿ ਉਹ ਲੋਕ ਸਭਾ ਚੋਣਾਂ ਵਿੱਚ ਨਾ ਤਾਂ ਪਾਰਟੀ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕਰਨਗੇ ਅਤੇ ਨਾ ਹੀ ਉਹਨਾਂ ਨਾਲ ਚੋਣਾਂ ਲੜਨਗੇ। ਪਟਿਆਲਾ 'ਚ ਨਵਜੋਤ ਸਿੱਧੂ ਦੇ ਗ੍ਰਹਿ ਵਿਖੇ ਹੋਈ ਮੀਟਿੰਗ 'ਚ ਸਿੱਧੂ ਦੇ ਇਲਾਵਾ ਕਾਂਗਰਸ ਦੇ ਸਾਬਕਾ ਸੂਬਾ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ, ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸ਼ਾਹੀਆ, ਜਗਦੇਵ ਸਿੰਘ ਕਮਾਲੂ ਅਤੇ ਹੋਰ ਲੀਡਰ ਮੌਜੂਦ ਸਨ। ਮੀਟਿੰਗ ਵਿੱਚ ਸ਼ਾਮਲ ਹੋਏ ਮਾਨਸਾ ਦੇ ਸਾਬਕਾ ਵਿਧਾਇਕ ਨਾਜਰ ਸਿੰਘ ਮਾਨਸ਼ਾਹੀਆ ਅਤੇ ਹਰਿੰਦਰ ਲਾਡੀ ਨੇ ਇਸ ਦੀ ਪੁਸ਼ਟੀ ਕੀਤੀ ਹੈ। ਮਾਨਸ਼ਾਹੀਆ ਨੇ ਕਿਹਾ ਕਿ ਉਹ ਸਾਰੇ ਸਿੱਧੂ ਦੀ ਪਤਨੀ ਦਾ ਹਾਲ ਚਾਲ ਜਾਣਨ ਗਏ ਸਨ। ਮੀਟਿੰਗ ਦੌਰਾਨ ਇਹ ਵੀ ਚਰਚਾ ਕੀਤੀ ਗਈ ਹੈ ਕਿ ਜਦੋਂ ਪਾਰਟੀ ਨੂੰ ਲੋੜ ਹੁੰਦੀ ਹੈ ਤਾਂ ਉਹ ਸਿੱਧੂ ਨੂੰ ਯਾਦ ਕਰਦੀ ਹੈ, ਪਰ ਚੋਣਾਂ ਤੋਂ ਬਾਅਦ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ।
ਲੋਕਾਂ ਨੇ ਸਾਰੀਆਂ ਸਰਕਾਰਾਂ ਦੇਖ ਲਈਆਂ ਨੇ, ਸਾਰੀਆਂ ਪਾਰਟੀਆਂ ਦੇਖ ਲਿੱਤੀਆਂ ਨੇ, ਵੋਟਾਂ ਦੇ ਵੇਲੇ ਕੀ ਬੋਲਦੇ ਨੇ ਤੇ ਸਰਕਾਰ ਬਣਾਉਣ ਤੋਂ ਬਾਅਦ ਕਿਵੇਂ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ, ਆਪ ਦੇ ਕੀਤੇ ਹੋਏ ਵਾਅਦਿਆਂ ਨੂੰ ਵੀ ਭੁੱਲ ਜਾਂਦੇ ਨੇ। ਅੱਜ ਇਹ ਜਿਹਨੇ ਜੋ ਕਿਹਾ ਉਹ ਕਰਕੇ ਦਿਖਾਇਆ, ਤਾਂ ਸਿਰਫ ਪੰਜਾਬ ਦੀ ਆਪਣੀ ਖੇਤਰੀ ਪਾਰਟੀ, ਪੰਜਾਬੀਆਂ ਦੀ ਪਾਰਟੀ, ਜਿਨ੍ਹਾਂ ਦੇ ਵਿੱਚ ਪੰਜਾਬ ਲਈ ਦਰਦ ਹੈ, ਅੱਜ ਉਹ ਪਾਰਟੀ ਕੱਲੀ ਖੜੀ ਹੈ, ਸਿਧਾਂਤਾਂ 'ਤੇ ਖੜੀ ਹੈ, ਪੰਜਾਬ ਦੇ ਹੱਕਾਂ ਵਾਸਤੇ ਖੜੀ ਹੈ। ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਦਿੱਲੀ ਦੇ ਨਾਲ ਇਸ ਲੜਾਈ ਵਿੱਚ ਦਿੱਲੀ ਦੇ ਕਠਪੁਤਲੀਆਂ ਦੇ ਜਾਂ ਕਿ ਦਿੱਲੀ ਦੇ ਰਿਮੋਟ ਕੰਟਰੋਲ ਦੀ ਜਿੱਤ ਨਹੀਂ ਹੋਗੀ, ਲੇਕਿਨ ਜਿੱਤ ਪੰਜਾਬੀਆਂ ਦੇ ਤੇ ਪੰਜਾਬ ਦੀ ਪਾਰਟੀ ਦੀ। ਲੋਕਾਂ ਨੇ ਸਾਰੀਆਂ ਸਰਕਾਰਾਂ ਦੇਖ ਲਈਆਂ ਨੇ, ਸਾਰੀਆਂ ਪਾਰਟੀਆਂ ਦੇਖ ਲਿੱਤੀਆਂ ਨੇ, ਵੋਟਾਂ ਦੇ ਵੇਲੇ ਕੀ ਬੋਲਦੇ ਨੇ ਤੇ ਸਰਕਾਰ ਬਣਾਉਣ ਤੋਂ ਬਾਅਦ ਕਿਵੇਂ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ, ਆਪ ਦੇ ਕੀਤੇ ਹੋਏ ਵਾਅਦਿਆਂ ਨੂੰ ਵੀ ਭੁੱਲ ਜਾਂਦੇ ਨੇ। ਅੱਜ ਇਹ ਜਿਹਨੇ ਜੋ ਕਿਹਾ ਉਹ ਕਰਕੇ ਦਿਖਾਇਆ, ਤਾਂ ਸਿਰਫ ਪੰਜਾਬ ਦੀ ਆਪਣੀ ਖੇਤਰੀ ਪਾਰਟੀ, ਪੰਜਾਬੀਆਂ ਦੀ ਪਾਰਟੀ, ਜਿਨ੍ਹਾਂ ਦੇ ਵਿੱਚ ਪੰਜਾਬ ਲਈ ਦਰਦ ਹੈ, ਅੱਜ ਉਹ ਪਾਰਟੀ ਕੱਲੀ ਖੜੀ ਹੈ, ਸਿਧਾਂਤਾਂ 'ਤੇ ਖੜੀ ਹੈ, ਪੰਜਾਬ ਦੇ ਹੱਕਾਂ ਵਾਸਤੇ ਖੜੀ ਹੈ। ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਦਿੱਲੀ ਦੇ ਨਾਲ ਇਸ ਲੜਾਈ ਵਿੱਚ ਦਿੱਲੀ ਦੇ ਕਠਪੁਤਲੀਆਂ ਦੇ ਜਾਂ ਕਿ ਦਿੱਲੀ ਦੇ ਰਿਮੋਟ ਕੰਟਰੋਲ ਦੀ ਜਿੱਤ ਨਹੀਂ ਹੋਗੀ, ਲੇਕਿਨ ਜਿੱਤ ਪੰਜਾਬੀਆਂ ਦੇ ਤੇ ਪੰਜਾਬ ਦੀ ਪਾਰਟੀ ਦੀ।
ਢਾਬੇ ਵੀ ਮੇਰੇ, ਰੇਤਾ ਵੀ ਮੇਰਾ, ਠੇਕੇ ਵੀ ਮੇਰੇ, ਸਭ ਕੁਝ ਆਪਣਾ। ਤੇ ਕਹਿੰਦੇ ਸੀ ਤੱਕੜੀ ਹੈ, ਉਹ ਤੱਕੜੀ ਦਾ ਬਾਬੇ ਨਾਨਕ ਦੀ ਤੱਕੜੀ ਤਾਂ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ, ਆ ਇਹਨਾਂ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲੀ ਗਈ ਹੈ। ਇਹ ਉਹ ਤੱਕੜੀ ਨਹੀਂ ਹੈਗੀ। ਸੋ ਵੀਰੋ, ਇਹਨਾਂ ਨੂੰ ਦੱਸ ਦਿਓ ਇਸ ਵਾਰ ਜੋ ਮਾਹੌਲ ਚੱਲ ਰਿਹਾ ਹੈ, ਅਰਵਿੰਦ ਕੇਜਰੀਵਾਲ ਜੀ ਨੂੰ ਫੜ ਕੇ ਅੰਦਰ ਕਰਤਾ, ਇਹ ਵੀ ਗਲਤਫਹਿਮੀ ਹੈ ਬੀਜੇਪੀ ਵਾਲਿਆਂ ਦੀ ਕਿ ਅਸੀਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਚ ਅੰਦਰ ਕਰਕੇ ਆਮ ਆਦਮੀ ਪਾਰਟੀ ਦੀ ਆਵਾਜ਼ ਬੰਦ ਕਰ ਦਾਂਗੇ। ਵੀਰੋ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ। ਦਰਿਆਵਾਂ ਨੂੰ ਨਹੀਂ ਲੱਗਦੇ ਨੱਕੇ। ਆ ਖੜਾ ਪੰਜਾਬ ਚਟਾਨ ਵਾਂਗੂ। ਮੈਂ ਗੁਜਰਾਤ ਜਾ ਕੇ ਆਇਆ ਪਰਸੋਂ, ਤੁਸੀਂ ਦੇਖਿਆ ਹੋਣਾ, ਉਹ ਕਿੰਨਾ ਹੜ੍ਹ ਉੱਥੇ ਲੋਕਾਂ ਦਾ ਆਇਆ ਹੋਇਆ। ਮੈਂ ਅਸਾਮ ਜਾ ਕੇ ਆਇਆ 4 ਦਿਨ ਪਹਿਲਾਂ, ਮੈਂ ਕੁਰੂਕਸ਼ੇਤਰ ਜਾ ਕੇ ਆਇਆ, ਦਿੱਲੀ ਵੀ ਜਾਊਂਗਾ, ਦਿੱਲੀ ਤੋਂ ਸਾਡੇ ਵੱਡੇ ਲੀਡਰ ਜਿਹੜੇ ਨੇ ਇੱਥੇ ਵੀ ਆਉਣਗੇ। ਅੱਜ ਤੋਂ ਅਸੀਂ ਸ਼ੁਰੂ ਕਰਤਾ, ਲੋਕਾਂ ਜਾਵਾਂਗੇ। ਪਹਿਲਾਂ ਹੀ ਜਾਂਦੇ ਹਾਂ ਆਪਾਂ, ਕਿਹੜਾ ਕਦੇ ਲੋਕਾਂ ਜਾਣੋਂ ਹਟੇ ਹਾਂ, ਆਪਾਂ ਤਾਂ ਫਿਰਦੇ ਹੀ ਰਹਿੰਦੇ ਹਾਂ, ਠੀਕ ਹੈ ਨਾ। ਆਪਾਂ ਇਹਨਾਂ ਵਾਂਗੂ ਥੋੜ੍ਹੀ ਆ ਕਿ ਮਹਿਲਾਂ ਦੇ ਅੰਦਰੋਂ ਕੁੰਡੇ ਬੰਦ ਕਰ ਲਏ। ਜਿੱਤਣ ਤੋਂ ਬਾਅਦ ਆਪਦੇ ਮਹਿਲਾਂ ਦੇ ਅੰਦਰੋਂ ਕੁੰਡੇ ਬੰਦ ਕਰ ਲੈਂਦੇ ਸੀ ਕਿ ਲੋਕਾਂ ਨੂੰ ਨੇੜੇ ਨਾ ਲੱਗਣ ਦਿਓ। ਲੋਕਾਂ ਨੇ ਫਿਰ ਸਲਾਹ ਕਰ ਲਈ ਆਪਸ 'ਚ 2022 'ਚ, ਉਹਨਾਂ ਮਹਿਲਾਂ ਦੇ ਬਾਹਰੋਂ ਕੁੰਡੇ ਲਾਤੇ। ਜਦੋਂ ਬਾਹਰ ਨਿਕਲਣ ਲੱਗੇ ਖੁੱਲੇ ਨਾ, ਕਹਿੰਦੇ ਕੀ ਹੋ ਗਿਆ, ਅੰਦਰੋਂ ਤਾਂ ਕੁੰਡਾ ਖੁੱਲ੍ਹਾ ਹੈ। ਕਿ ਜੀ ਅੰਦਰਲਾ ਤਾਂ ਖੁੱਲ੍ਹਾ ਹੈ, ਲੋਕਾਂ ਨੇ ਬਾਹਰੋਂ ਲਾਤਾ ਜੀ, ਹੁਣ ਰਹੋ ਉਹਨਾਂ ਘਰਾਂ 'ਚ ਹੀ ਰਹੋ। ਸੋ ਵੀਰੋ, ਬਿਜਲੀ ਦੇ ਬਿੱਲ, 43,000 ਨੌਕਰੀਆਂ, ਘਰ ਘਰ ਰਾਸ਼ਨ, ਘਰ ਘਰ ਰਾਸ਼ਨ, ਪੈਨਸ਼ਨਾਂ ਤਹਿਸੀਲਾਂ ਦੇ ਵਿੱਚ। ਮੈਂ ਨਹੀਂ ਕਹਿੰਦਾ ਸਾਰੀ ਰਿਸ਼ਵਤ ਬੰਦ ਹੋ ਗਈ, ਪਰ ਬਹੁਤ ਜ਼ਿਆਦਾ ਘਟ ਗਈ। ਜਦੋਂ ਪਤਾ ਲੱਗ ਜਾਂਦਾ ਕਿ ਮੇਰੀ ਫੋਟੋ ਖਿੱਚੀ ਗਈ, ਉਹ ਤੁਹਾਨੂੰ ਚਾਹ ਪਿਆਉਣ ਤੱਕ ਜਾਂਦੇ ਨੇ। ਮੈਂ ਤਾਂ ਮਜ਼ਾਕ ਕਰਦਾ ਸੀ, ਚਾਹ ਮੰਗਾਉਣਾ, ਇੱਥੇ ਬਹਿ ਜਾ, ਇਹ ਫੋਟੋ ਗਾਹਾਂ ਕਿਤੇ ਭੇਜੀ ਨਾ। ਵੀਰੋ, ਮੈਂ ਕੈਸਟਾਂ ਸੀਡੀਆਂ 'ਚ ਤਾਂ ਇਹੀ ਕਹਿੰਦਾ ਹੁੰਦਾ ਸੀ, ਪੈਸੇ ਕਮਾਉਣੇ ਹੁੰਦੇ ਮੈਂ ਉਧਰੋਂ ਕਮਾ ਲੈਂਦਾ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ, ਪਰ ਮੈਂ ਪੈਸੇ ਨਹੀਂ ਕਮਾਉਣੇ, ਮੈਂ ਤਾਂ ਲੋਕ ਕਮਾਉਣੇ ਨੇ, ਲੋਕ। ਮੈਂ ਕਿਸੇ ਢਾਬੇ 'ਚ ਜਾਂ ਰੇਤੇ ਦੀ ਖੱਡ 'ਚ ਜਾਂ ਕਿਸੇ ਬੱਸਾਂ ਦੀ ਫਲੀਟ 'ਚ ਹਿੱਸਾ ਨਹੀਂ ਪਾਉਣਾ। ਮੈਂ ਹਿੱਸਾ ਜ਼ਰੂਰ ਪਾਉਣਾ, ਮੈਂ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਮੈਂ ਉਹਨਾਂ ਪੰਜਾਬੀਆਂ ਵਾਸਤੇ ਕਰਦਾ। 2.25 ਸਾਲ ਹੋ ਗਏ ਵੀਰੋ, 2.25 ਸਾਲਾਂ 'ਚ ਕੋਈ ਹੋਰ ਹੁੰਦਾ ਮੁੱਖ ਮੰਤਰੀ ਦੂਜੀਆਂ ਪਾਰਟੀਆਂ ਦਾ, ਨੋਟਾਂ ਦੇ ਢੇਰ ਲਾ ਦਿੰਦਾ, ਢੇਰ, ਅੱਧੀ ਦੁਬਈ ਭਰ ਦਿੰਦਾ ਉਹ ਭੇਜ ਭੇਜ ਕੇ ਇੱਥੋਂ ਤੁਹਾਡਾ ਪੈਸਾ। 2.25 ਸਾਲ ਹੋ ਗਏ, ਕਦੇ ਕੋਈ ਸੁਣਿਆ ਭਗਵੰਤ ਮਾਨ ਬਾਰੇ ਵੀ 1 ਰੁਪਈਏ ਦਾ ਵੀ ਫੇਰ ਫੇਰ ਇੱਧਰ ਕਿਤੇ ਹੋਇਆ ਹੋਵੇ? ਕਿਸੇ ਕੰਮ 'ਚ, ਕਿਸੇ ਕੰਮ ਕਰਨ 'ਚ ਦੇਰੀ ਜ਼ਰੂਰ ਹੋ ਸਕਦੀ ਹੈ, ਕਿਤੇ ਹਾਈ ਕੋਰਟ ਆ ਜਾਂਦੀ ਹੈ, ਕਿਤੇ ਕੋਈ ਹੋਰ ਅੜਚਣ ਆ ਜਾਂਦੀ ਹੈ, ਅਸੀਂ ਉਹ ਵੀ ਦੂਰ ਕਰਦੇ ਹਾਂ। ਦੂਰ ਕਰਕੇ ਲੋਕਾਂ ਦੇ ਹੱਕ 'ਚ ਕੋਈ ਫਾਈਲ ਮੈਂ ਇਦਾਂ ਦੀ ਸਾਈਨ ਨਹੀਂ ਕਰਦਾ ਜਿਹਦੇ ਨਾਲ ਪੰਜਾਬੀਆਂ ਦਾ ਨੁਕਸਾਨ ਹੁੰਦਾ ਹੋਵੇ। ਮੈਂ ਕਹਿਣਾ ਮੈਥੋਂ ਇੱਕ ਇੱਕ ਦੀ ਥਾਂ ਤੇ ਦੋ ਫਾਈਲਾਂ ਸਾਈਨ ਕਰਾ ਲਓ, ਪਰ ਲੋਕਾਂ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ। ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ। ਪੜ੍ਹੋ, ਪੜ੍ਹ ਕੇ ਨੰਬਰ ਲੈ ਲਓ, ਉਸ ਤੋਂ ਬਾਅਦ ਸਾਡਾ ਕੰਮ ਹੈ। ਮੈਨੂੰ ਇੱਕ ਐਦਾਂ ਹੀ ਰੈਲੀ 'ਚ ਮਿਲਿਆ ਬੰਦਾ, ਉਹ ਕਹਿੰਦਾ ਜੀ ਮੈਂ ਆਪਦੀ ਬੇਟੀ ਨੂੰ ਕੈਨੇਡਾ ਭੇਜਣਾ ਸੀ, 35 ਲੱਖ ਲੱਗਣਾ ਸੀ, 25 ਇਕੱਠਾ ਕਰ ਲਿਆ ਸੀ, 10 ਕੁ ਹੋਰ ਰਹਿ ਗਿਆ ਸੀ। ਉਹਦੀ ਮਾਂ ਦੇ ਗਹਿਣੇ ਗੁਣੇ ਵੇਚ ਕੇ 10 ਕੁ ਦਾ ਪ੍ਰਬੰਧ ਵੀ ਕਰਨ ਲੱਗੇ ਸੀ। ਇੰਨੇ ਚਿਰ ਨੂੰ ਸਰਕਾਰ ਦੀ ਚਿੱਠੀ ਆ ਗਈ ਕਿ PSPCL ਚ, ਯਾਨੀ ਕਿ ਬਿਜਲੀ ਬੋਰਡ ਚ SDO ਲੱਗ ਗਈ। ਉਹ ਕਹਿੰਦਾ ਸਾਡਾ ਕੈਨੇਡਾ ਜਾਣ ਦਾ ਪ੍ਰੋਗਰਾਮ ਕੈਂਸਲ ਹੋ ਗਿਆ ਜੀ। ਸੋ ਵੀਰੋ, ਅਸੀਂ ਆਪਦੇ ਮੁਲਕ 'ਚ ਰਹੀਏ, ਐਦੂ ਵਧੀਆ ਤਾਂ ਧਰਤੀ ਹੈ ਨਹੀਂ ਕੋਈ ਦੁਨੀਆ। ਮੈਂ ਕਈ ਵਾਰੀ ਦੁਨੀਆ ਗਾਹਤੀ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਤੱਕ। 17 ਸਾਲ ਦਾ ਸੀ ਜਦੋਂ ਤੁਸੀਂ ਸੁਪਰਸਟਾਰ ਬਣਾਤਾ ਸੀ, ਬਹੁਤ ਦੁਨੀਆ 'ਚ ਸ਼ੋਅ ਵੀ ਕੀਤੇ, ਦੁਨੀਆ ਦੇਖੀ ਹੈ। ਮੈਂ ਨਹੀਂ ਬਈ ਇੰਨੀ ਵਧੀਆ ਧਰਤੀ ਦੇਖੀ ਜਿਹੜੀ 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਦੁਨੀਆ ਭਰ 'ਚ ਕੋਈ ਇਹੋ ਜਿਹੀ ਜਿਹੜੀ ਹੈ ਜ਼ਮੀਨ ਨਹੀਂ ਹੈਗੀ, ਧਰਤੀ ਨਹੀਂ ਹੈਗੀ। ਔਰ ਧਰਤੀ ਉਹ ਜਿਹੜੀ ਉਪਜਾਊ ਹੈ ਤੇ ਲੋਕ ਉਹ ਜਿਹੜੇ ਮਿਹਨਤੀ ਨੇ। ਅਸੀਂ ਉਹਨਾਂ ਮੁਲਕਾਂ 'ਚ ਜਾ ਕੇ ਵੀ ਕਾਮਯਾਬ ਹੋ ਜਾਂਦੇ ਹਾਂ, 20-20 ਘੰਟੇ ਦੇ ਸ਼ਿਫਟਾਂ ਲਾ ਕੇ ਕਾਮਯਾਬ ਹੋ ਜਾਂਦੇ ਹਾਂ। ਪਰ ਮੈਂ ਸੋਚਦਾ ਰਹਿੰਦਾ ਸੀ ਕਿ ਭਗਵੰਤ ਮਾਨਾ ਇਹ ਗੱਲ ਸਮਝ ਨਹੀਂ ਆਉਂਦੀ ਕਿ 150 ਮਣ ਵਾਲੇ ਭੁੱਖੇ ਮਰੀ ਜਾਂਦੇ ਆ ਤੇ ਜਿਹੜੇ ਆ ਕੈਨੇਡਾ ਅਮਰੀਕਾ 20-25 ਮਣ ਕਣਕ ਹੁੰਦੀ ਆ, ਉੱਥੇ ਬਰਫ਼ ਪਈ ਰਹਿੰਦੀ ਆ 6 ਮਹੀਨੇ ਤਾਂ, ਤੁਹਾਡੇ ਰਿਸ਼ਤੇਦਾਰ ਹੋਣਗੇ ਪੁੱਛ ਲਿਓ, ਤੇ 20-25 ਮਣ ਵਾਲੇ ਮੌਜਾਂ ਕਰੀ ਜਾਂਦੇ ਆ। ਪੰਜਾਬੀ ਸਾਰੀ ਦੁਨੀਆ 'ਚ ਕਾਮਯਾਬ ਨੇ, ਪਰ ਪੰਜਾਬ 'ਚ ਫੇਲ ਕਿਉਂ ਨੇ? ਕਿਉਂਕਿ ਇੱਥੇ ਸਾਨੂੰ ਕੰਮ ਨਹੀਂ ਕਰਨ ਦਿੰਦੇ ਸੀ। ਹੁਣ ਅਸੀਂ ਕਹਿੰਦੇ ਆ ਕਿ ਆਓ, ਆ ਨਵੇਂ ਮੁੰਡਿਆਂ ਨੂੰ ਬਹੁਤ ਮੌਕੇ ਮਿਲ ਰਹੇ ਨੇ, ਆ ਜਾਓ, ਆ ਜਾਓ, ਆਪਦੇ ਕੰਮ ਸ਼ੁਰੂ ਕਰੋ, 5-7 ਜਾਣੇ ਰਲ ਕੇ ਕੋਈ ਵੱਡੀ ਫੈਕਟਰੀ ਲਾਓ। ਮੈਂ ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ, ਉਹ ਨੌਕਰੀਆਂ ਦੇਣ ਕਿਸੇ ਨੂੰ। ਇਸੇ ਕਰਕੇ ਹੁਣ ਫੈਕਟਰੀਆਂ ਆ ਰਹੀਆਂ ਨੇ। ਆ ਤੁਹਾਡੇ ਇੱਥੇ ਜਿੱਥੇ ਮੈਕਡੋਨਲਡ ਹੈ, ਇਹਦੇ ਪਿਛਲੇ ਪਾਸੇ ਸਨਾਤਨ ਟੈਕਸਟਾਈਲ ਆ ਰਹੀ ਹੈ, 2000 ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਇਸ ਇਲਾਕੇ ਦਿਆਂ ਨੂੰ। ਟਾਟਾ ਸਟੀਲ ਆ ਗਈ, ਬਰਬੀਓ ਆ ਗਈ, ਸਾਡੇ ਕੋਲੇ ਹਿੰਦੁਸਤਾਨ ਲੀਵਰ ਆ ਰਹੀ ਹੈ, ਕਿਸਾਨ ਕੈਚਅਪ ਬਣਾਉਂਦੇ ਆ, ਕਿਸਾਨ ਕੈਚਅਪ ਨਾਭੇ, ਤੇ ਟਮਾਟਰ ਕਿੱਥੋਂ ਮੰਗਾਉਂਦੇ ਆ? ਨਾਸਿਕ ਤੋਂ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਸਾਥੋਂ ਕਿਉਂ ਨਹੀਂ ਲੈਂਦੇ ਟਮਾਟਰ? ਉਹ ਕਹਿੰਦੇ ਸਾਡੀ ਕੁਆਲਿਟੀ ਹੋਰ ਹੈ। 10,000 ਟਨ, 10,000 ਟਨ ਇੱਕ ਸਾਲ 'ਚ ਟਮਾਟਰ ਚਾਹੀਦਾ। ਪੰਜਾਬ 'ਚੋਂ ਕਿੰਨਾ ਮਿਲਦਾ? ਕੱਲਾ 500 ਟਨ। ਫਿਰ ਅਸੀਂ ਯੂਨੀਵਰਸਿਟੀ ਵਾਲਿਆਂ ਨੂੰ ਬੁਲਾਇਆ, ਖੇਤੀਬਾੜੀ ਯੂਨੀਵਰਸਿਟੀ ਵਾਲਿਆਂ ਨੂੰ, ਉਹਨਾਂ ਦੇ ਨਾਲ ਬਿਠਾਇਆ ਕਿ ਇਹਨਾਂ ਤੋਂ ਪੁੱਛ ਲਓ ਕਿਹੜਾ ਬੀਜ ਹੈ। ਅਸੀਂ ਤੁਹਾਨੂੰ ਨਾ ਆਹ ਇਲਾਕੇ 'ਚੋਂ, ਆਹ ਤਰਖੇੜੀ ਤੋਂ ਸ਼ੁਰੂ ਹੋ ਜਾਓ, ਆਹ ਤਰਖੇੜੀ ਵਾਲੇ ਪਾਸਿਓਂ, ਉਹ ਭਾਦਸੋਂ ਅਮਲੋਹ ਦੇ ਆਲੇ ਦੁਆਲੇ ਆਹ ਪਿੰਡਾਂ 'ਚੋਂ ਤੁਹਾਨੂੰ 10,000 ਦਾ 10,000 ਟਮਾਟਰ ਇੱਥੋਂ ਲੈ ਕੇ ਦੇਵਾਂਗੇ ਤੁਹਾਨੂੰ। ਨਾਲੇ ਤੁਹਾਡਾ ਖਰਚਾ ਘਟੂਗਾ, ਸਾਡਾ ਝੋਨੇ ਤੋਂ ਖਹਿੜਾ ਛੁੱਟੂਗਾ, ਤੇ ਨਾਲੇ ਕਿਸਾਨ ਨੂੰ ਐਨ ਮੈਂ ਕਿਹਾ ਪੱਕੇ ਇੱਟ ਵਰਗੇ ਪੈਸੇ ਮਿਲਣਗੇ। ਆਪੀ ਫੈਕਟਰੀ ਚੱਕੂਗੀ, ਆਪੇ ਉਹ ਜਿਹੜੇ ਆਪਦੇ ਜਿਹੜੇ ਕਿਸਾਨ ਕੈਚਅਪ ਬਣਾਉਣ ਵਾਸਤੇ ਲੈ ਜਾਣਗੇ, ਨਾਲੇ ਕੰਮ ਮਿਲੂਗਾ ਬਹੁਤ ਸਾਰਾ। ਤੇ ਨਾਲੇ ਟਿਊਬਵੈੱਲ ਬੰਦ ਹੋ ਜਾਣਗੇ। ਗੁਰੂ ਨਾਨਕ ਸਾਹਿਬ ਦੇ ਬਚਨਾਂ ਤੇ ਥੋੜਾ ਜਿਹਾ ਪੂਰੇ ਉਤਰ ਜਾਂਗੇ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਧਰਤੀ ਬਚਾ ਲਈਏ ਆਪਾਂ, ਪਾਣੀ ਬਚਾ ਲਈਏ, ਹਵਾ ਬਚਾ ਲਈਏ, ਇਸ ਤਰ੍ਹਾਂ ਦੇ ਪ੍ਰੋਗਰਾਮ ਲਈ ਫਿਰਦੇ ਆ ਜੀ। ਬਸ ਤੁਸੀਂ ਮੈਨੂੰ ਪ੍ਰੋਬਲਮ ਇਹ ਹੈ, ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਭਾਜਪਾ ਨਾਲ ਵੀ ਇਕੱਲੇ ਨੂੰ ਲੜਨਾ ਪੈਂਦਾ, ਸੈਂਟਰ ਸਰਕਾਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈਂਦਾ, ਇੱਥੇ ਗਵਰਨਰ ਨਾਲ ਲੜਾਈ ਲੱਗ ਜਾਂਦੀ ਹੈ, ਸੁਪਰੀਮ ਕੋਰਟ ਜਾਣਾ ਪੈਂਦਾ। ਸੋ ਮੈਂ ਚਾਹੁੰਦਾ ਜੇ ਤੁਸੀਂ ਮੈਨੂੰ ਇਸ ਵਾਰ 13 ਆਵਾਜ਼ਾਂ ਹੋਰ ਦੇ ਦਿਓ, 13 ਇੱਥੋਂ, ਇੱਕ ਕੁਰੂਕਸ਼ੇਤਰ ਤੋਂ, 4 ਦਿੱਲੀ ਤੋਂ, 2 ਗੁਜਰਾਤ ਤੋਂ, 2 ਅਸਾਮ ਚੋਂ, ਜਦੋਂ ਉੱਥੇ ਸਾਡੇ 27 28 ਹੋ ਗਏ ਤੇ ਨਾਲ 10 ਜਾਣੇ ਸਾਡੇ ਕੋਲ ਪਹਿਲਾਂ ਰਾਜ ਸਭਾ 'ਚ ਨੇ, 30 40 ਹੋ ਗਏ ਨਾ ਜਦੋਂ, ਫਿਰ ਕਿਸੇ ਦੀ ਹਿੰਮਤ ਨਹੀਂ ਕਿ ਪੰਜਾਬ ਦਾ ਇੱਕ ਗਲੀ ਵਾਲਾ ਨਵਾਂ ਪੈਸਾ ਵੀ ਸਾਡਾ ਮਾਰ ਕੇ ਦਿਖਾਉਣ ਸਾਡਾ ਹੱਕ ਜਿਹੜਾ। ਇਹ ਗੱਲ ਗੱਲ ਤੇ ਜਿਹੜੇ ਸਾਨੂੰ ਚਿੱਠੀਆਂ ਕੱਢ ਦਿੰਦੇ ਆ। ਮੈਂ ਇੱਥੇ ਹੀ ਰਹੂੰਗਾ, ਮੈਂ ਤੁਹਾਡੇ ਕੋਲੇ ਆਉਂਗਾ। ਪ੍ਰੋਗਰਾਮ ਥੱਲੇ ਵਾਲਾ ਤੁਸੀਂ ਬਣਾਉਣਾ ਹੈ, ਕਿਹੜੇ ਪਿੰਡ ਵਿੱਚ ਦੀ ਮੈਨੂੰ ਲੈ ਕੇ ਜਾਣਾ ਹੈ, ਰੋਡ ਸ਼ੋਅ ਕਿੱਥੋਂ ਦੀ ਕੱਢਣਾ ਹੈ, ਪੋਸਟਰ ਕਿੱਥੇ ਲਾਉਣੇ ਨੇ, ਰੈਲੀ ਕਿਹੜੇ ਬੋਰਡ ਥੱਲੇ ਕਰਾਉਣੀ ਹੈ, ਇਹ ਕੰਮ ਤੁਸੀਂ ਕਰ ਲਿਓ। ਤਹਾਂ ਦੀ ਫਿਕਰ ਨਾ ਕਰਿਓ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਇਹਨਾਂ ਨੂੰ ਕਿਸੇ ਨੂੰ ਨਹੀਂ ਬੋਲਣ ਦਿੰਦਾ ਇਹਨਾਂ ਨੂੰ। ਮੈਂ ਤਾਂ ਵਿਧਾਨ ਸਭਾ 'ਚ ਜਿੰਦਾ ਜਿੰਦਾ ਲੈ ਗਿਆ ਸੀ, ਮੈਂ ਕਿਹਾ ਇਹਨਾਂ ਨੂੰ ਜਿੰਦਾ ਲਾਓ, ਇਹ ਬੋਲ ਕੇ ਬਾਹਰ ਭੱਜ ਜਾਂਦੇ ਨੇ, ਇਹਨੂੰ ਕਹੋ ਇੱਥੇ ਬਹਿ ਕੇ ਸੁਣੋ, ਫਿਰ ਕਿਵੇਂ ਪਿੱਟਦੇ ਸੀ। ਸੋ ਭਾਈ ਅਸੀਂ ਤਾਂ ਪਿੰਡਾਂ ਵਾਲੇ ਆ, ਅਸੀਂ ਤਾਂ ਜਿਹੜੀ ਗੱਲ ਸਾਨੂੰ ਤਾਂ ਜੱਚ ਗਈ ਜੱਚ ਗਈ, ਬਸ ਸੱਚ ਬੋਲਣਾ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੈ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ, ਕਿਉਂਕਿ ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਝੂਠ ਬੋਲਣ ਨੂੰ ਯਾਦ ਰੱਖਣਾ ਪੈਂਦਾ ਸੁਖਬੀਰ ਵਰਗਿਆਂ ਨੂੰ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ, ਐਤਕੀ ਕੀ ਕਹੀਏ। ਉਹ ਚਲੋ ਉਹ ਤਾਂ ਵਿਚਾਰੇ ਨੂੰ ਚਲੋ ਉਹਦੀ ਕੀ ਗੱਲ ਕਰਨੀ ਹੈ, ਚਲੋ ਜਿਹਾ ਜਿਹਾ ਹੈਗਾ ਵਿੱਚ ਹੁਣ ਕੀ ਕਰੀਏ। ਇੱਕ ਤਾਂ ਹੁੰਦਾ ਮੰਦ ਬੁੱਧੀ, ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ, ਪਤਾ ਹੀ ਨਹੀਂ ਕੀ ਕਹਿ ਦਿੰਦਾ, ਪਤਾ ਹੀ ਨਹੀਂ ਕਿਹਨੂੰ ਕੀ ਕਹਿ ਜੇ। ਸਾਰੇ ਆਪਸ 'ਚ ਹੀ ਲੱਗੇ ਪਏ ਨੇ, ਕਾਂਗਰਸੀ ਆਪਸ 'ਚ ਲੜੀ ਜਾਂਦੇ ਨੇ, ਬੀਜੇਪੀ ਵਾਲੇ ਆਪਸ 'ਚ ਲੜੀ ਜਾਂਦੇ ਨੇ। ਤੁਸੀਂ ਇਹ ਦੇਖ ਲਓ 2 ਸਾਲਾਂ 'ਚ ਇਹਨਾਂ ਦਾ ਆਹ ਹਾਲ ਹੋ ਗਿਆ। ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ 4 ਸਾਲ ਹੋ ਗਏ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰਨ ਲੱਗ ਜਾਣਗੇ ਜਾਂ ਰੋੜੇ ਮਾਰਨ ਲੱਗ ਜਾਣਗੇ। ਤਾਂ ਇਹਨਾਂ ਦੀ ਹਾਲਤ ਇਹ ਇਸ ਕਰਕੇ ਨਹੀਂ ਕਿ ਸਰਕਾਰ ਤੋਂ ਬਾਹਰ ਹੋ ਗਏ, ਇਹਨਾਂ ਨੂੰ ਇਹ ਗੱਲ ਦਾ ਡਰ ਹੈ, ਇਹ ਗੱਲ ਦਾ ਚਿੰਤਾ ਹੈ, ਇਸ ਗੱਲ ਦਾ ਦੁੱਖ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤ ਮੰਤਰੀਆਂ, ਮੁੱਖ ਮੰਤਰੀਆਂ ਤੇ ਐਮਐਲਏ ਵਾਲੀਆਂ ਕੁਰਸੀਆਂ, ਚੇਅਰਮੈਨ ਵਾਲੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਆਹੀ ਡਰ ਆ ਬਸ ਇਹਨਾਂ ਨੂੰ। ਕੀ ਗੱਲ ਬਈ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਇਹਨਾਂ ਨੇ ਠੇਕਾ ਲਿਆ, ਇਹਨਾਂ ਨੇ ਰਜਿਸਟਰੀਆਂ ਕਰਾਈਆਂ, ਹੁਣ ਤੱਕ ਇਹਨਾਂ ਨੇ 70 ਸਾਲ ਹੋ ਗਏ, ਕੀਤਾ ਕੀ ਹੈ ਇਹਨਾਂ ਨੇ? ਅੱਛਾ ਇੱਕ ਹੋਰ ਹੈ, ਆਪਾਂ ਤਾਂ ਛੋਟੇ ਛੋਟੇ ਘਰਾਂ ਚੋਂ ਆਏ ਹਾਂ, ਇੱਕ ਕੰਮ ਨਹੀਂ ਦੂਜਾ ਕਰ ਲਾਂਗੇ, ਦੂਜਾ ਨਹੀਂ ਤੀਜਾ ਕਰ ਲਾਂਗੇ। ਇਹਨਾਂ ਲੀਡਰਾਂ ਦੇ ਜਵਾਕਾਂ ਨੂੰ ਹੋਰ ਕੁਝ ਨਹੀਂ ਆਉਂਦਾ ਲੀਡਰੀ ਤੋਂ ਬਿਨਾਂ, ਕਿਉਂਕਿ ਸਿੱਖਿਆ ਤਾਂ ਕੁਝ ਹੈ ਨਹੀਂ। ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ। ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ, ਹੁਣ ਦੱਸੋ ਦੇਖੀਏ ਕਰੀਏ। ਸੋ ਇਸੇ ਕਰਕੇ ਭੱਜੇ ਫਿਰਦੇ ਰਹਿੰਦੇ ਆ। ਉਹ ਟਰੱਕ, ਉਹ ਇੱਕ ਜੀਪ ਤੇ ਛਤਰੀ ਜਿਹੀ ਲਵਾ ਲਈ ਸੀ ਉਹਨੇ, ਉਹ ਜਦੋਂ ਆਪਦੀ ਕਿਹੜੀ ਪੰਜਾਬ ਬਚਾਓ ਯਾਤਰਾ, ਉਹ ਮੈਂ ਕਿਹਾ ਬਚਾਉਣਾ ਕੀ ਤੋਂ, ਤੁਹਾਡੇ ਤੋਂ ਬਚਾ ਕੇ ਹਟਿਆ ਹੋਣੀ ਅਜੇ। ਆਪਦੇ ਵਾਸਤੇ ਛਤਰੀ ਲਵਾ ਲਈ, ਜਿਹੜੇ ਮੂਹਰੇ ਵਲੰਟੀਅਰ ਸੀ ਉਹ ਧੁੱਪੇ। ਅੱਛਾ, ਤੁਹਾਨੂੰ ਜ਼ਿਆਦਾ ਧੁੱਪ ਲੱਗਦੀ ਹੈ। ਫਿਰ ਦੋ ਦੋ ਦਿਨਾਂ 'ਚ ਗਰਮੀ ਲੱਗ ਵੀ ਗਈ ਸੀ 2 ਦਿਨਾਂ 'ਚ ਹੀ। ਸੋ ਇਸ ਕਰਕੇ ਇਹਨਾਂ ਦਾ ਇਹ ਹਾਲ ਹੈ, ਮਿਹਨਤ 'ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ, ਸੱਚਾਈ ਤੇ ਇਮਾਨਦਾਰੀ 'ਚ ਵੀ ਨਹੀਂ ਖੜ ਸਕਦੇ। ਦੇਖੋ, ਵਲੰਟੀਅਰ ਹੈ ਤੁਸੀਂ, ਮੈਂ ਇਹ ਸਮਝਦਾ ਸਭ ਤੋਂ ਔਖਾ ਕੰਮ ਤੁਹਾਡਾ ਹੈ, ਕਿਉਂਕਿ ਤੁਸੀਂ ਰੋਜ਼ ਲੋਕਾਂ ਦੇ ਮੱਥੇ ਲੱਗਣਾ। ਜੇ ਮੈਂ ਤਾਹਾਂ ਤੋਂ ਚੰਡੀਗੜ੍ਹ ਬੈਠਾ ਕੋਈ ਗਲਤ ਫੈਸਲਾ ਲੈ ਕੇ ਸਾਈਨ ਕਰਦਾ ਕੋਈ, ਜਿਹਦੇ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ, ਤੁਸੀਂ ਆਪਦੇ ਘਰੋਂ ਬਾਹਰ ਕਿਵੇਂ ਨਿਕਲ ਸਕੋਗੇ? ਤੁਹਾਨੂੰ ਲੋਕ ਲਾਂਭਾ ਦੇਣਗੇ, ਆਹ ਕੀ ਹੋ ਗਿਆ ਯਾਰ। ਪਰ ਜਦੋਂ ਮੈਂ ਕੋਈ ਫੈਸਲਾ ਇਹੋ ਜਿਹਾ ਕਰਦਾ ਕਿ ਬਿਜਲੀ ਫ੍ਰੀ, ਥਰਮਲ ਪਲਾਂਟ ਖਰੀਦ ਲਿਆ ਤੇ ਤੀਰਥ ਯਾਤਰਾ ਬਜ਼ੁਰਗਾਂ ਨੂੰ ਕਰਾਵਾਂਗੇ, ਫਿਰ ਤੁਸੀਂ ਜਦੋਂ ਬਾਹਰ ਜਾਓਗੇ ਪਿੰਡ 'ਚ ਤਾਂ ਤੁਹਾਨੂੰ ਲੋਕ ਕਹਿਣਗੇ, ਯਾਰ ਆਹ ਤਾਂ ਕਮਾਲ ਕਰਤੀ। ਉਹ ਇਹੀ ਹੈ ਕਿ ਸਾਡੇ ਵਲੰਟੀਅਰ ਦਾ ਮਾਣ ਇੱਜ਼ਤ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਮੱਥੇ ਲੱਗਣਾ ਉਹਨਾਂ ਦੇ। ਇਸ ਕਰਕੇ ਕੋਈ ਗੱਲ ਸੁਝਾਅ ਹੋਵੇ ਉਹ ਵੀ ਦੱਸ ਦਿਆ ਕਰੋ। ਹਜੇ ਤਾਂ 2 ਸਾਲ ਹੀ ਹੋਏ ਨੇ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਚਰਖਾ ਡਾਹਿਆ ਹੈ, ਹਜੇ ਦੇਖਦੇ ਜਾਓ ਤੁਸੀਂ ਕਿੰਨੇ ਕਿੰਨੇ ਗਲੋਟੇ ਨੇ ਉਤਰਦੇ ਆ। ਸੋ ਇਸ ਕਰਕੇ ਮੈਂ ਆਪ ਕੋਈ ਪੈਸਾ ਖਾਂਦਾ ਨਹੀਂ, ਪਰ ਇਹਨਾਂ ਨੇ ਜਿਹੜਾ ਪੈਸਾ ਖਾਧਾ ਉਹ ਮੈਂ ਛੱਡਦਾ ਨਹੀਂ। ਉਹ ਤਾਂ ਮੈਂ ਕਢਾਊਂ, ਚਾਹੇ ਪਹਾੜਾਂ 'ਚ ਲਈ ਬੈਠੇ ਨੇ, ਚਾਹੇ ਟਿੱਬਿਆਂ 'ਚ ਲਈ ਬੈਠੇ ਆ, ਉਹ ਤਾਂ ਪੈਸਾ ਆ ਸਾਰਾ ਖਜ਼ਾਨੇ 'ਚੋਂ ਤੁਹਾਡੇ ਕੋਲੇ ਆਊ ਵਿਆਜ ਸਮੇਤ। ਥੋੜ੍ਹਾ ਜਿਹਾ ਲੇਟ ਹੋ ਗਿਆ, ਪੈਸਾ ਲੇਟ ਹੋ ਗਿਆ, ਕੋਈ ਗੱਲ ਨਹੀਂ, ਵਿਆਜ ਵੀ ਉਨਾ ਹੀ ਲਾ ਲਾਂਗੇ ਫਿਰ ਆਪਾਂ ਜੇ ਲੇਟ ਹੋ ਗਿਆ। ਜਨਤਾ ਦਾ ਪੈਸਾ ਨਹੀਂ ਅਸੀਂ ਕਿਸੇ ਨੂੰ ਇੱਧਰ ਉੱਧਰ ਕਰਨ ਦਿੰਦੇ। ਸੋ ਆਓ ਇਕੱਠੇ ਹੋ ਕੇ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਇਹ ਦੱਸ ਦਈਏ ਕਿ ਕੋਈ ਗੱਲ ਨਹੀਂ, ਤੁਸੀਂ ਤਾਂ ਇੱਕ ਸੋਚ ਜਿਹੜੀ ਉਹ ਪੈਦਾ ਕੀਤੀ ਹੈ, ਅਸੀਂ ਹੈਗੇ ਆ ਤੁਹਾਡੀ ਸੋਚ ਤੇ ਪਹਿਰਾ ਦੇਣ ਵਾਲੇ, ਅਸੀਂ ਹੈਗੇ ਆ ਤੁਹਾਡੀ ਸੋਚ ਤੇ ਠੋਕ ਕੇ ਪਹਿਰਾ ਦੇਣ ਵਾਲੇ ਅਸੀਂ ਹੈਗੇ ਆ। ਪੰਜਾਬ ਨਹੀਂ, ਸਭ ਤੋਂ ਪਹਿਲਾਂ 2014 ਚ ਫਤਿਹਗੜ੍ਹ ਸਾਹਿਬ ਦੀ ਧਰਤੀ ਵਿੱਚ ਹੀ ਸੀ ਉਦੋਂ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਫਰੀਦਕੋਟ। ਪੰਜਾਬ ਨਹੀਂ ਆਮ ਆਦਮੀ ਪਾਰਟੀ ਦੇ ਦਰਖਤ ਤੇ ਚਾਰ ਹਰੇ ਰੰਗ ਦੇ ਪੱਤੇ ਕੱਢੇ ਸੀ। ਉਸ ਤੋਂ ਬਾਅਦ ਅੱਜ 117 ਚੋਂ 92 ਨੇ। ਪੱਤਰਕਾਰ ਮੈਨੂੰ ਪੁੱਛਣ ਲੱਗ ਜਾਂਦੇ ਆ, ਕਹਿੰਦੇ ਜੀ ਉਧਰ ਜਦੋਂ ਜਾਣਾ ਗੁਜਰਾਤ ਕਨੀ, ਆਪਨੇ ਦਿੱਲੀ ਔਰ punjab ਮੇਂ ਮੋਦੀ ਕੀ ਆਂਧੀ ਕੋ ਕੈਸੇ ਰੋਕਾ? ਮੈਂ ਕਿਹਾ ਇਹ 'ਚ ਕਿਹੜੀ ਵੱਡੀ ਗੱਲ ਹੈ? कहते नहीं, फिर भी बताइए कि कैसे रोका, पूरे देश में लहर थी, आंधी थी, punjab और दिल्ली ने कैसे रोक दिया? ਮੈਂ ਕਿਹਾ ਜੀ ਉਹਨਾਂ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਕਾ ਫੂਲ। ਮੈਂ ਕਿਹਾ ਸਾਡਾ ਕੀ ਹੈ? ਕਹਿੰਦੇ ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ? ਉਹ ਕਹਿੰਦੇ ਚਿੱਕੜ 'ਚ। ਮੈਂ ਝਾੜੂ ਕੀ ਕਰਦਾ ਹੁੰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਅਸੀਂ ਝਾੜੂ ਲੈ ਕੇ ਚਿੱਕੜ ਦੀ ਸਫਾਈ ਕਰਤੀ, ਕਮਲ ਉੱਗੇ ਹੀ ਨਹੀਂ।
ਕਮਲ ਉੱਗੇ ਹੀ ਨਹੀਂ, ਦੋ ਸੀ ਉਹ ਐਤਕੀ ਸਾਫ਼ ਹੋ ਜਾਣਗੇ। ਦੋ ਸੀ ਬਸ, ਉਹ ਇੱਕ ਤਾਂ ਸਨੀ ਦਿਓਲ ਨੇ ਸਾਫ਼ ਕਰਤਾ। ਉਹ ਮਾਂ ਦਾ ਪੁੱਤ ਬਾਰਡਰ ਦੇ ਪਰਲੇ, ਫਿਲਮਾਂ 'ਚ ਬਾਰਡਰ ਦੇ ਪਰਲੇ ਪਾਸੇ ਨਲਕੇ ਪੱਟੀ ਜਾਂਦਾ ਰਹਿੰਦਾ, ਗੁਰਦਾਸਪੁਰ 'ਚ ਕੋਈ ਨਲਕਾ ਲਵਾਇਆ ਨਹੀਂ। ਭਾਈ ਐ ਨਹੀਂ ਚੱਲਦਾ ਹੁੰਦਾ ਕੰਮ, ਇਹਦੇ ਵਾਸਤੇ ਤਾਂ ਫਿਰ ਤਿਆਗ ਕਰਨੇ ਪੈਂਦੇ ਆ, ਛੱਡਣਾ ਪੈਂਦਾ ਕੰਮ ਫਿਰ ਲੋਕਾਂ ਵਾਸਤੇ। ਇਹ ਕੋਈ 9 ਤੋਂ 5 ਵਾਲੀ ਜੌਬ ਨਹੀਂ ਹੈਗੀ ਵੀ 9 ਵਜੇ ਦਫ਼ਤਰ ਜਾਓ, 5 ਵਜੇ ਆ ਜਾਓ। ਕੀ ਪਤਾ ਕਿਸੇ ਮਾਂ ਦਾ ਅੱਧੀ ਰਾਤ ਨੂੰ ਫੋਨ ਆ ਜਾਵੇ, ਮੇਰਾ ਪੁੱਤ ਬਿਮਾਰ ਪਿਆ, ਮੈਨੂੰ ਹਸਪਤਾਲ 'ਚ ਕੋਈ ਮੇਰਾ ਇਲਾਜ ਕਰੋ। ਕੀ ਪਤਾ ਕਦੋਂ ਪੁੰਨ ਖੱਟਿਆ, ਕਦੋਂ ਕੀ ਰੱਬ ਤੁਹਾਡੇ ਤੋਂ ਕਰਾ ਦੇ। ਪਰਮਾਤਮਾ ਕਈ ਵਾਰੀ ਕਿਸੇ ਬੰਦੇ ਤੋਂ ਇਹੋ ਜਿਹਾ ਕੁਝ ਕਰਵਾ ਲੈਂਦਾ ਕਿ ਉਹ ਬੰਦੇ ਨੂੰ ਪ੍ਰਧਾਨਗੀਆਂ ਪ੍ਰਧੂਨਗੀਆਂ, ਪੈਸਾ ਪੂਸਾ ਸਭ ਥੱਲੇ ਲੱਗਣ ਲੱਗ ਜਾਂਦਾ। ਮੈਂ ਉਹਨਾਂ ਕਿਸਮਤ ਵਾਲਿਆਂ ਚੋਂ, ਪਰਮਾਤਮਾ ਨੇ ਮੈਥੋਂ ਇੱਕ ਇਹੋ ਜਿਹਾ ਕੰਮ ਕਰਵਾ ਲਿਆ ਜਿਹੜਾ ਕਿ 27 ਦਸੰਬਰ ਨੂੰ 2018 ਨੂੰ, 27 ਦਸੰਬਰ ਨੂੰ, ਤੇ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਸੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਸੀ, 26 ਤਰੀਕ ਨੂੰ ਮੈਂ ਬੇਨਤੀ ਕੀਤੀ, ਮੈਡਮ ਸੁਮਿਤਰਾ ਮਹਾਜਨ ਸਪੀਕਰ ਸੀ, ਕਿ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਪਾਰਲੀਮੈਂਟ 'ਚੋਂ ਸ਼ਰਧਾਂਜਲੀ ਦਿਓ। ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਗਈ। ਮੈਂ ਕਿਹਾ ਇਹ ਤਾਂ ਮਾੜੀ ਗੱਲ ਹੈ, ਫਿਰ ਪਹਿਲਾਂ ਕਿਉਂ ਨਹੀਂ ਦਿੱਤੀ, ਹੁਣ ਦਿਓ। ਕਹਿੰਦੇ ਓਕੇ, ਮੈਂ ਐਸਾ ਕਰਤੀ ਹੂੰ, ਮੁਝੇ ਡਿਟੇਲ ਦਿਓ ਸਾਰੀ। ਮੈਂ ਲਿਖ ਕੇ ਦੇਤਾ 1705 ਈਸਵੀ ਨੂੰ 5 ਸਾਲ ਤੇ 7 ਸਾਲ ਦੀ ਉਮਰ ਦੇ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਸੂਬਾ ਸਰਹੰਦ ਨੇ ਨੀਹਾਂ ਚਿਣਵਾਤਾ ਸੀ। ਇਹ ਮੈਂ ਲਿਖਤਾ ਤੇ ਨਾਲੇ ਮੈਂ ਮੈਡਮ ਨੂੰ ਦੱਸਤਾ, ਮੈਂ ਕਿਹਾ ਜਦੋਂ ਚਿਣਨ ਲੱਗੇ ਤਾਂ ਜਦੋਂ ਗੋਡੇ ਆਏ, ਉਹਨੇ ਇੱਟ ਨਹੀਂ ਚਲਾਈ, ਉਹਨੇ ਚਾਰੇ ਗੋਡੇ ਛਲਵਾਏ ਸੀਗੇ। ਤੇ ਨਾਲੇ ਜਦੋਂ ਕੰਧ ਤਾਹਾਂ ਆਉਣ ਲੱਗੀ ਤਾਂ ਵੱਡੇ ਸਾਹਿਬਜ਼ਾਦੇ ਅੱਖਾਂ 'ਚੋਂ ਥੋੜਾ ਪਾਣੀ ਆ ਗਿਆ, ਤਾਂ ਛੋਟੇ ਸਾਹਿਬਜ਼ਾਦੇ ਕਹਿੰਦੇ ਭਾਈ ਸਾਹਿਬ ਮੌਤ ਤੋਂ ਡਰਦੇ ਹੋ? ਤਾਂ ਵੱਡੇ ਸਾਹਿਬਜ਼ਾਦਿਆਂ ਨੇ ਕਿਹਾ ਕਿ ਮੌਤ ਤੋਂ ਨਹੀਂ ਡਰਦਾ, ਮੈਂ ਮੌਤ ਤੋਂ ਨਹੀਂ ਡਰਦਾ, ਮੈਨੂੰ ਤੇਰੇ ਵੱਲ ਦੇਖ ਕੇ ਥੋੜਾ ਜਿਹਾ ਮੈਂ ਇਮੋਸ਼ਨਲ ਆ ਕਿ ਤੂੰ ਆਇਆ ਤਾਂ ਧਰਤੀ ਤੇ ਮੇਰੇ ਤੋਂ ਬਾਅਦ ਸੀ, ਜਾਏਗਾ ਮੈਥੋਂ ਪਹਿਲਾਂ, ਕਿਉਂਕਿ ਕੱਦ ਛੋਟਾ ਸੀ, ਗਲ ਤੱਕ ਜਿਹੜੀ ਕੰਧ ਹੈ ਉਹ ਪਹਿਲਾਂ ਪਹੁੰਚਣੀ ਸੀ। ਉਹ ਕਹਿੰਦੇ ਇੱਕ ਆਂਧਰਾ ਪ੍ਰਦੇਸ਼ ਦੀ ਪਾਰਟੀ ਵਾਲੇ ਰੌਲਾ ਪਾਉਂਦੇ ਨੇ, ਕਹਿੰਦੇ 3 ਦਿਨ ਹੋ ਗਏ ਚੱਲਣ ਨਹੀਂ ਦਿੰਦੇ। ਮੈਂ ਕਿਹਾ ਜੀ ਉਹਨਾਂ ਨੂੰ ਮੈਂ ਰੋਕ ਲੂੰਗਾ, ਮੈਂ ਆਪ ਹੀ ਰੋਕ ਲੂੰਗਾ, ਮੇਰੀ ਜ਼ਿੰਮੇਵਾਰੀ ਹੈ, ਤੁਸੀਂ ਸ਼ਰਧਾਂਜਲੀ ਦੇ ਦਿਓ ਬਸ ਕਿਹੜਾ ਰਿਕਾਰਡ ਤੇ। ਮੈਂ ਉਹਨਾਂ ਕੋਲੇ ਗਿਆ ਅਗਲੇ ਦਿਨ ਸਵੇਰੇ ਹੀ, ਮੈਂ ਕਿਹਾ ਜੀ ਮੈਂ ਤੁਹਾਡਾ ਸਾਥ ਦੇ ਦੂੰਗਾ, ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣੀ ਹੈ। ਉਹ ਕਹਿੰਦੇ ਠੀਕ ਹੈ। ਉਹਨਾਂ ਨੂੰ ਮੈਂ ਰੋਕ ਲਿਆ। ਮੈਨੂੰ ਇੰਨੀ ਖੁਸ਼ੀ ਹੋਈ, ਸਕੂਨ ਮਿਲਦਾ। ਮੈਂ ਤਾਂ ਕਹਿਣਾ ਕੱਲ ਨੂੰ ਚੱਕਦਾ ਰੱਬ ਅੱਜ ਚੱਕ ਲੇ, ਕਿ ਜਦੋਂ ਪਾਰਲੀਮੈਂਟ ਦੇ ਵਿੱਚ ਪਹਿਲੀ ਵਾਰ 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਰਿਕਾਰਡ ਤੇ, ਪਹਿਲੀ ਵਾਰ ਰਿਕਾਰਡ ਤੇ। ਸਤਿ ਸ੍ਰੀ ਅਕਾਲ।
ਰਿਕਾਰਡ ਤੇ ਮੈਂ ਤੁਹਾਨੂੰ ਦੱਸ ਦਿੰਦਾ ਰਿਕਾਰਡ ਕੀ ਹੁੰਦਾ। ਰਿਕਾਰਡ ਤੇ ਮਤਲਬ ਅੱਜ ਹੁਣ ਤੋਂ ਬਾਅਦ ਭਾਵੇਂ ਕੋਈ ਅੱਜ ਤੋਂ 400 ਸਾਲ ਬਾਅਦ, ਅੱਜ ਤੋਂ 500 ਸਾਲ ਬਾਅਦ ਵੀ ਜਦੋਂ 27 ਦਸੰਬਰ ਆਊਗੀ ਤੇ ਦੇਸ਼ ਦੀ ਪਾਰਲੀਮੈਂਟ ਚੱਲੂਗੀ ਤਾਂ 11 ਵਜੇ ਸਭ ਤੋਂ ਪਹਿਲਾਂ ਸ਼ਰਧਾਂਜਲੀ ਦੇ ਕੇ ਹੀ ਸ਼ੁਰੂ ਹੋਊਗੀ। ਉਹ ਰਿਕਾਰਡ ਤੇ ਆ ਗਈ ਚੀਜ਼, ਰਿਕਾਰਡ ਤੇ ਲਿਆਉਣਾ ਬਹੁਤ ਔਖਾ ਹੈ। ਇਹ ਆ ਜਿਹੜੇ ਪੰਥ ਦੇ ਮਾਲਕ ਬਣੇ ਫਿਰਦੇ ਆ, ਇਹ ਕਿੰਨੀ ਵਾਰੀ ਗਏ ਉੱਥੇ, ਕਦੇ ਅਰਜ਼ੀ ਵੀ ਨਹੀਂ ਦਿੱਤੀ, ਯਾਦ ਵੀ ਨਹੀਂ। ਉਹ ਅਗਲੀ ਨੂੰ ਗਾਹਾਂ 28 ਦਸੰਬਰ ਨੂੰ ਸੁਖਦੇਵ ਸਿੰਘ ਢੀਂਡਸਾ ਚੱਕੀ ਫਿਰੇ ਰਾਜਪੁਰੇ ਕਿਧਰ ਰਾਜ ਸਭਾ 'ਚ ਸਪੀਕਰ ਕੋਲ, ਕਹਿੰਦੇ ਸ਼ਰਧਾਂਜਲੀ। ਉਹ ਕਹਿੰਦੇ ਕੱਲ ਸੀ ਤਾਂ ਕੱਲ ਕਰਤੀ ਲੋਕ ਸਭਾ 'ਚ। ਇਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਹੁੰਦਾ ਹੈ, ਕਦੇ ਸੋਚਿਆ ਹੀ ਨਹੀਂ ਇਹਨਾਂ ਨੇ। ਸੋ ਆਓ ਆਪਾਂ ਝਾੜੂ, ਆਪਣਾ ਤਾਂ ਚੋਣ ਨਿਸ਼ਾਨ ਹੀ ਇੰਨਾ ਵਧੀਆ ਹੈ, ਆਪਣਾ ਤਾਂ ਚੋਣ ਨਿਸ਼ਾਨ ਹੀ ਇੰਨਾ ਵਧੀਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਜਮਾਂ ਹੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ 5 ਵਜੇ ਵੀ ਕਿੱਥੇ ਜੇ ਪਿਆ। ਤੇ ਤੁਸੀਂ ਬੜੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਆਥਣੇ ਜੇ ਵੀ ਭਾਲ ਲੈਂਦੀ ਆ ਵੀ ਕਿੱਥੇ ਜੇ ਪਿਆ। ਕਰਦਾ ਆਥਣੇ ਵੀ ਸਫਾਈ ਹੋਈ ਹੈ, ਉਦੋਂ ਦਿਮਾਗ ਦੀ ਸਫਾਈ ਕਰਦਾ ਬਸ ਹੈ। ਸੋ ਇਸ ਝਾੜੂ ਨਾਲ ਆਪਾਂ ਪਹਿਲਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ, ਪੂਰਾ ਹਿੰਦੁਸਤਾਨ।